ਮੰਮੀ ਨੂੰ ਦੱਸ ਹੀ ਦੇਣਾ ਹੀ ਕਿਸੇ ਨੇ। ਮੰਮੀ।
ਦੱਸੋ ਪੁੱਤ।
ਮੈਂ ਕਿਹਾ ਵੀ ਅਸੀਂ ਨਾ ਨਵਦੀਪ ਕੇ ਪਿੰਡ ਚੱਲੇ ਜੇ।
ਅੱਛਾ ਅੱਛਾ, ਚੱਲ ਕੋਈ ਨਹੀਂ, ਹੋਵੋ।
ਉਹ ਭਾਬੀ ਦਾ ਫੋਨ ਆਉਣ ਡਿਆ ਸੀ।
ਹਾਂ।
ਤੇ ਆਖਣ ਡੇ ਵੀ ਤੁਸੀਂ ਆਏ ਹੈ ਨਹੀਂ, ਕਿੰਨਾ ਚਿਰ ਹੋ ਗਿਆ। ਚੱਲ ਹੁੰਦਾ ਹੀ ਹੈ ਮੰਮੀ ਅਗਲਿਆਂ ਨੂੰ, ਹਨਾ।
ਚੱਲ ਕੋਈ ਨਹੀਂ ਪੁੱਤ, ਫਿਰ ਕੀ ਹੈ।
ਆਹੋ, ਤੇ ਡੇ ਸੀ ਫਿਕਰ ਜੀ ਕਰਨਾ।
ਹਾਂ।
ਉਹ ਮੈਂ ਕਿਹਾ ਨਾ ਟੈਨਸ਼ਨ ਲਓ, ਕੋਈ ਗੱਲ ਨਹੀਂ, ਹੁਣ ਸਰਕਲ ਚੱਲਣ ਡਿਆ ਪਿਆ ਹੈ। ਹੁੰਦਾ ਮੰਮੀ ਧੀਆਂ ਵਾਲਿਆਂ ਨੂੰ।
ਆਹੋ ਪੁੱਤ, ਫਿਕਰ ਤਾਂ ਹੁੰਦਾ ਹੀ ਆ ਬਾਊ।
ਆਹੋ। ਤੇ ਮੈਂ ਕਿਹਾ ਚੱਲ ਹੋ ਆਉਂਦੇ, ਡੇ ਨੇ ਵਿਚਾਰੇ ਕਹਿਣ ਤੇ।
ਚੱਲ ਕੋਈ ਗੱਲ ਨਹੀਂ, ਹੋਵੋ ਤੁਸੀਂ। ਹਾਂ।
ਬਾਕੀ ਕੋਈ ਨਹੀਂ, ਅਸੀਂ ਆ ਜਾਂਗੇ ਸ਼ਾਮਾਂ ਨੂੰ, ਜੇ ਨਾ ਹੋਇਆ ਤੇ ਫਿਰ ਕੱਲ ਨੂੰ ਤੜਕੇ ਆ ਜਾਂਗੇ।
ਪਰ ਇਹ ਨਾ ਡਿਊਟੀ ਦੇ ਟਾਈਮ ਤੇ ਆ ਜਾਓਗੇ?
ਕੋਈ ਨਹੀਂ ਮੰਮੀ, ਉਹਨੂੰ ਮੈਂ ਆਉਂਦਿਆਂ ਛੱਡ ਆਵਾਂਗਾ।
ਹਾਂ, ਚੱਲ ਏਦਾਂ ਹੀ ਕਰ ਲੈ।
ਤੇ ਮੈਂ ਵੀ ਕਰ ਲਾਂਗਾ ਗੱਲ ਉੱਥੇ ਫੈਕਟਰੀ 'ਚ।
ਆਹੋ, ਤੂੰ ਇੰਨਾ ਕੰਮ ਪੱਕਾ ਕਰੀ ਚੇਤੇ ਨਾਲ।
ਹਾਂਜੀ, ਉਦਾਂ ਕੋਸ਼ਿਸ਼ ਹੋਏਗੀ ਸਾਡੀ ਸ਼ਾਮਾਂ ਦੀ ਵੀ ਸ਼ਾਮਾਂ ਨੂੰ ਆ ਜਾਈਏ।
ਚੱਲ ਤੂੰ ਸ਼ਾਮਾਂ ਨੂੰ ਨਾ ਆਈ, ਚੱਲ ਘੜੀ ਜਾਣਾ ਵਾ, ਕਿਤੇ ਰਾਤ ਬਹਿਣਗੀਆਂ, ਗੱਲਾਂ ਬਾਤਾਂ ਕਰਨਗੀਆਂ।
ਚਲੋ ਕੋਈ ਗੱਲ ਨਹੀਂ ਤੇ ਕੋਈ ਗੱਲ ਨਹੀਂ, ਤੇ ਅਸੀਂ ਚੱਲਦੇ ਆਂ ਫਿਰ।
ਰਾ ਲਿਓ, ਰਾਤ ਹੀ ਲਾਇਓ ਹੁਣ ਕੁਛ ਨਹੀਂ। ਹੈਂ? ਜਾਓ ਫਿਰ, ਤੇ ਕੋਈ ਚੀਜ਼ ਚੱਜ ਲੈ ਜੀ ਨਿਆਣਿਆਂ ਵਾਸਤੇ।
ਚੀਜ਼ ਤੇ ਹੁਣ ਖੜਾਂਗੇ ਕੋਈ ਨਾ ਕੋਈ ਖਾਣ ਨੂੰ।
ਆਹੋ, ਇਹ ਨਾ ਵੀ ਬਾਹਾਂ ਲਮਕਾਉਂਦਾ ਉਦਾਂ ਹੀ ਪੁੱਤ ਚੱਲ ਜੇ, ਚੰਗੇ ਨਹੀਂ ਲੱਗੀਦਾ।
ਨਹੀਂ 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 ਨਹੀਂ,
ਜਾ ਮੇਰਾ ਪੁੱਤ, ਤੇ ਜਾ ਕੇ ਫੋਨ ਕਰਦੀ।
ਠੀਕ ਆ।
ਆ ਚੰਗੀ ਕੀਤਾ ਈ ਉਹ ਹੈ। ਉਹ ਮੈਂ ਤੇ ਆਖਿਆ ਵੀ ਸੁੰਡੀਆਂ ਚੜੀਆਂ ਵਾ ਉਹਨਾਂ ਨੂੰ ਭਿੰਡੀਆਂ ਨੂੰ, ਤੇ ਉੱਤੇ ਮਾੜਾ ਮੋਟਾ ਕੋ ਕਰਦੀ ਸਪਰੇਅ ਸਪਰੂ ਲਿਆ ਕੇ। ਆ ਪਤਾ ਨਹੀਂ ਕਿਹੜੀ ਮਾਰਤੀ ਆ ਤੇ ਲੂਹ ਸੜਿਆ ਸਭ ਕੁਛ ਇਹਨੇ ਤੇ।
ਕੀ ਇਕੱਲੇ ਗੱਲਾਂ ਕਰੀ ਜਾਂਦੇ ਜੇ?
ਆ ਵੇਖ ਲਾ ਮੁੰਡੇ ਆਪਣੇ ਦੇ ਕੰਮ ਆ, ਸਿਰਫ ਮਿਰਚਾਂ ਦੇ ਚਾਰ ਬੂਟੇ ਬਚੇ ਆ, ਬਾਕੀ ਉਹਨੇ ਵੇਖ ਕੀ ਬਣਾਤਾ ਸਾਰੀ ਚੀਜ਼ਾਂ ਦਾ। ਆ ਵੇਖ,
ਆਹ ਤੇ ਭਿੰਡੀਆਂ ਸਾਰੀਆਂ ਸੜਤੀਆਂ ਵਾ, ਤੇ ਜੇ ਹਲਦੀ ਦੇ ਚਾਰ ਬੂਟੇ ਲਾਏ ਉਹ ਵੀ ਸੜ ਛੜੇ ਆ।
ਨਾ ਕਿਤੇ ਬੀਜਣੀ ਨਾ ਕਿਤੇ ਗੋਡਣੀ, ਬੰਦੇ ਉਹਨੂੰ ਦੁੱਖ ਹੁੰਦਾ ਜਿਹਨੇ ਚੀਜ਼ ਲਾਈ ਹੋਵੇ।
ਕੁਛ ਨੀ ਵੇਂਦਾ, ਜਿਹੜੀ ਨੀ ਕੋਈ ਚੀਜ਼ ਸਾੜ ਹੀ ਛੜੀ ਆ ਫੜ ਕੇ ਸਾਰੀ।
ਤੂੰ ਕਹਿੰਦੀ ਹੋਣੀ ਜਾ ਕੇ ਬਾਹਰ ਘਾਹ ਘਾਹ ਕੱਖ ਖਾਣਾ ਜਾ ਕੇ ਵੇਖਾਂ ਭਲਾ।
ਮੈਂ ਤੇ ਕਿਹਾ ਸੀ ਭਕਾਲ ਬੜਾ ਗੇਟ ਦੇ ਲਾਗੇ ਲਾਗੇ ਤੇ ਉੱਥੇ ਮਾਰ ਦੇ, ਮੈਨੂੰ ਕੀ ਪਤਾ ਸੀ ਸ਼ਦਾਈ ਨੇ ਫੜ ਕੇ ਸਬਜ਼ੀ ਤੇ ਮਾਰ ਦੇਣੀ ਆ।
ਉਹ ਜਾਣਦੇ ਪਰੇ ਯਾਰ, ਤੂੰ ਤੇ ਨਾ ਫੜ ਕੇ ਸਾਰਾ ਸਵਾਦ ਹੀ ਮਾਰ ਛੜਿਆ। ਵੇਖਿਆ ਕਿੱਡੀ ਰੀਝ ਨਾਲ ਮੈਂ ਲਾਈਆਂ ਸੀ ਚੀਜ਼ਾਂ।
ਚੱਲ ਮੇਰੀ ਗੱਲ ਸੁਣੋ, ਨਹੁੰ ਤੁਹਾਡੀ ਡਈ ਗੁੱਸਾ ਕਰਨ, ਆਂਦੀ ਮੈਂ ਡੈਡੀ ਨੂੰ ਇੰਨੀ ਵਾਰੀ ਕੱਪੜੇ ਲਿਆ ਲਿਆ ਦਿੱਤੇ ਆ, ਡੈਡੀ ਨੇ ਨਵੇਂ ਕਦੀ ਨਹੀਂ ਪਾਏ, ਪੁਰਾਣੇ ਕੱਢ ਕੱਢ ਕੇ ਪਾਈ ਰੱਖਦੇ ਆ।
ਹਾਂ, ਕੀ ਆਂਦੀ? ਉਹ ਮੇਰੀ ਪਹਿਲੋਂ ਗੱਲ ਸੁਣ ਲਾ ਵੱਡੀਏ ਸਿਆਣੀਏ, ਨਵੇਂ ਲੀੜੇ ਆ ਗਰਮੀ ਦੇ ਵਿੱਚ ਚੰਗੇ ਲੱਗਦੇ ਆ ਪਾਏ, ਉਹ ਤੇ ਪਿੰਡਾ ਵੱਢ ਕੇ ਖਾਈਦੇ ਆ। ਆਹ ਤੇ ਪੁਰਾਣੇ ਮਾੜੇ ਮੋਟੇ ਘਸੇ ਆ ਤੇ ਚੱਲ ਵਧੀਆ ਲੱਗਦਾ ਵਾ। ਜੇ ਮਾੜਾ ਮੋਟਾ ਪਸੀਨਾ ਆ ਵੀ ਜਾਵੇ ਨਾ ਤੇ ਇਹ ਆ ਵੀ ਹਵਾ ਹੁਵਾ ਨਾ ਸੁੱਕ ਜਾਂਦਾ ਵਾ। ਤੇ ਨਵੇਂ ਲੀੜੇ ਪਾ ਕੇ ਤੇ ਮੈਂ ਇੱਥੇ ਕਿਹੜਾ ਸਟੋਰ ਤੇ ਲੱਗਾ ਕਿਤੇ ਹੈ।
ਨਹੀਂ, ਗੱਲ ਸਟੋਰ ਤੇ ਲੱਗਣ ਦੀ ਨੀਗੀ, ਪਰ ਨਾ ਨਹੁੰ ਧੀ ਦਾ ਮਨ ਹੀ ਰਹਿ ਜਾਂਦਾ ਵਾ। ਜੇ ਤੁਸੀਂ ਪਾ ਲਓ ਨਾ ਤਾਂ ਅਗਲੀ ਨੇ ਹੋਏ ਮੈਂ ਲਿਆ ਕੇ ਦਿੱਤਾ ਡੈਡੀ ਨੇ ਪਾਇਆ ਵਾ, ਤੇ ਜਦੋਂ ਤੁਸੀਂ ਪਾਉਂਦੇ ਨਹੀਂ ਨਾ, ਉਹ ਫਿਰ ਮੈਨੂੰ ਅੱਜ ਕਹਿਣ ਡਈ ਸੀ, ਆਂਦੀ ਮੰਮੀ ਵੇਖ ਲਓ ਮੈਂ ਕਿੰਨੇ ਲਿਆ ਲਿਆ ਦਿੱਤੇ ਡੈਡੀ ਨੂੰ ਤੇ ਕਦੀ ਨਹੀਂ ਮੈਂ ਪਾਇਆ ਵੇਖਿਆ, ਉਹੋ ਹੀ ਪੁਰਾਣੇ ਕੱਢ ਕੱਢ ਪਾਈ ਜਾਂਦੇ ਆ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਜਾ ਕੇ ਤੁਹਾਡੇ ਨਾਲ ਗੱਲ ਕਰਕੇ ਆਉਣੀ ਅੱਜ ਵੀ ਕਿਉਂ ਨਹੀਂ ਪਾਉਂਦੇ ਤੁਸੀਂ।
ਮੇਰਾ ਦਿਮਾਗ ਥੋੜਾ ਭੋਇਆ ਵਾ ਵੀ ਨਵੇਂ ਲੀੜੇ ਅੰਦਰ ਪਏ ਤੇ ਪੁਰਾਣੇ ਪਾ ਕੇ ਤੇ ਤੁਰਿਆ ਫਿਰਾਂ। ਉਹ ਮੈਂ ਨਾ ਚੱਲ ਕੋਈ ਵਿਆਹ ਫੰਕਸ਼ਨ ਆਉਂਦਾ ਵਾ ਨਾ ਤੇ ਫਿਰ ਨਵੇਂ ਲੀੜੇ ਪਾ ਲਾਂਗੇ।
ਦੱਸ, ਵਿਆਹ ਫੰਕਸ਼ਨ ਆਵੇ ਨਾ ਤੇ ਨਵੇਂ ਤੁਸੀਂ ਪਾਓ ਨਾ, ਅਗਲੀ ਗੁੱਸਾ ਕਰਦੀ ਆਂਦੀ ਮੈਂ ਬਥੇਰੇ ਲਿਆ ਦੂੰਗੀ ਡੈਡੀ ਨੂੰ ਹੋਰ, ਜੇ ਹੁਣ ਮਹਾਰਾਜ ਨੇ ਦਿੱਤਾ ਵਾ ਤੇ ਪਾਇਆ ਕਰੋ।
ਮੇਰੀ ਗੱਲ ਸੁਣ ਪਹਿਲੋਂ, ਆਵੇ ਕਿੱਡਾ ਸੋਹਣਾ ਲੋਅਰ ਆਵੇ ਦਿੱਤਾ ਨੇ, ਆਵੇ ਲੀਕਾਂ ਵਾਲਾ ਆਵੇ, ਇਹ ਅਜੇ ਤੱਕ ਬੜੇ ਵਧੀਆ ਵਾ।
ਵਧੀਆ ਵਾ, ਤੁਹਾਨੂੰ ਇਹੋ ਹੀ ਚੰਗੇ ਲੱਗਣੇ ਆ।
ਹਾਂ।
ਵੇਖ ਲੈ, ਮੈਨੂੰ ਲਿਆ ਦਿੰਦੀ ਆ ਨਾ ਤੇ ਮੈਂ ਉਸੇ ਵੇਲੇ ਪਾ ਲੈਂਦੀ ਆ ਕੱਢ ਕੇ।
ਮੇਰੀ ਪਹਿਲਾਂ ਗੱਲ ਸੁਣ ਲਾ, ਹੁਣ ਬੁੱਢੇ ਹੋ ਗਏ ਆ, ਚਿੱਟੀ ਦਾੜ੍ਹੀ ਹੋ ਗਈ ਏ ਸਾਰੀ, ਹੁਣ ਅਸੀਂ ਕਿੱਧਰ ਨੂੰ ਜਾਣਾ ਚੰਗੇ ਲੀੜੇ ਪਾ ਪਾ ਕੇ?
ਲੈ ਦੱਸ, ਜੇ ਬੁੱਢੇ ਹੋ ਗਏ ਆ ਤੇ ਕੀ ਗੱਲ, ਕੱਪੜਾ ਪਾਉਣਾ ਛੱਡ ਦੇਣਾ ਵਾ?
ਕੱਪੜਾ ਪਾਉਣਾ ਛੱਡ ਦੇਣਾ।
ਹੱਦ ਹੀ ਹੋਈ ਤੁਹਾਡੇ ਵਾਲੀ, ਤੁਹਾਡੀ ਤਾਂ ਸੋਚ ਹੀ ਬੜੀ ਗਲਤ ਵਾ ਫਿਰ।
ਉਹ ਮੇਰੀ ਗੱਲ ਸੁਣ, ਉਹਨੂੰ ਕਹਿ ਵੀ ਗੁੱਸਾ ਨਾ ਕਰ ਤੇ ਕੋਈ ਗੱਲ ਨਹੀਂ, ਮੈਂ ਕਿਦਣ ਕਿਤੇ ਗਿਆ ਨਾ ਸ਼ਹਿਰ ਨੂੰ ਤੇ ਆਉਣ ਜਾਣ ਲੱਗਿਆ ਪਾ ਲੂੰਗਾ।
ਹੁਣ ਵੀ ਤੇ ਮੰਨੇ ਜੇ, ਜੇ ਪਹਿਲਾਂ ਹੀ ਮੰਨ ਜਾਂਦੇ ਤੇ ਫੇਰ।
ਮੇਰੀ ਗੱਲ ਸੁਣ ਲਓ, ਜੇ ਪ੍ਰਮਾਤਮਾ ਨੇ ਬਾਂਹ ਫੜੀ ਆ ਨਾ ਮਾੜੀ ਪਤਲੀ, ਤੇ ਪੈਸੇ ਸਾਂਭ ਕੇ ਰੱਖੋ, ਨਹੀਂ ਤੇ ਵੱਡੇ ਮੇਰੇ ਵੀਰ ਵੱਲ ਵੇਖ ਲਾ, ਪਹਿਲੋਂ ਅਯਾਸ਼ੀਆਂ ਕਰ ਛੱਡੀਆਂ ਤੇ ਹੁਣ ਤੁਰਿਆ ਫਿਰਦਾ ਕਿ ਨਹੀਂ ਦਰ ਦਰ ਤੇ, ਹੈਂ? ਪਰ ਇੱਕ ਗੱਲ ਕਿਤੇ ਸੁਣ ਨਾ ਲਵੇ, ਚੱਲ ਪਰੇ ਹੀ ਬੈਠੇ ਆ।
ਚੱਲ ਕੋਈ ਨਹੀਂ, ਮਾੜੇ ਚੰਗੇ ਟਾਈਮ ਦਾ ਪਤਾ ਹੁੰਦਾ ਕਦੋਂ ਆ ਜਾਣਾ ਵਾ। ਉਦਾਂ ਤੁਸੀਂ ਫਿਕਰ ਨਾ ਕਰੋ, ਨੂੰਹ ਸਾਡੀ ਸਿਆਣੀ ਆ। ਤੇ ਨਾਲੇ ਮੈਂ ਤੁਹਾਡੇ ਨਾਲ ਨਾ ਇੱਕ ਹੋਰ ਸਲਾਹ ਕਰਨੀ ਆ।
ਦੱਸ।
ਉਹ ਆਪਣੀ ਰਮਨ ਨੀ ਗੀ?
ਆਹੋ।
ਉਹ ਆਂਦੀ ਮੈਂ ਕਮੇਟੀ ਸ਼ੁਰੂ ਕਰਨ ਲੱਗੀ ਆ, ਤੇ ਜੇ ਤੁਸੀਂ ਕਹੋ ਤਾਂ ਕਮੇਟੀ ਨਾ ਪਾ ਲਈਏ ਇੱਕ।
ਮੇਰੀ ਗੱਲ ਸੁਣ ਲਾ, ਕਮੇਟੀਆਂ ਦੀ ਮੈਂ ਬੜੀ ਬੜੀ ਦੂਰ ਗੱਲਾਂ ਸੁਣੀਆਂ ਈ ਆ। ਇਹ ਬਹਿ ਬੂਹ ਵੀ ਜਾਂਦੀਆਂ, ਤੇ ਕੋਈ ਬੰਦੇ ਚੰਗੇ ਹੋਣਗੇ ਤੇ ਫੇਰ ਪਾਇਓ, ਨਹੀਂ ਤੇ ਰਹਿਣ ਦੋ, ਨਹੀਂ ਤੇ ਰਕਮ ਥੱਲੇ ਨਾ ਆ ਜਿਓ।
ਚੰਗੇ ਬੰਦੇ ਹੀ ਪਾਉਣ ਲੱਗੇ ਸਾਰੇ, ਪਿੰਡ ਦਿਆਂ ਨੇ ਪਾਉਣੀ ਆ, ਪਿੰਡ ਦੇ ਕਿੱਥੇ ਭੱਜ ਚੱਲੇ ਆ ਲੈ ਕੇ ਕਮੇਟੀ।
ਕਿੱਥੇ ਭੱਜ ਚੱਲੇ, ਮੁੜ ਕੇ ਐਵੇਂ ਲੋਕੀ ਹੱਸ ਕੇ ਦੱਸ ਛੱਡਦੇ ਹੁੰਦੇ ਆ, ਉਹ ਫਲਾਣੇ ਨੇ ਨਹੀਂ ਦਿੱਤੀ, ਢੀਂਗੜੇ ਨੇ ਦਿੱਤੀ, ਉਹ ਹੋ ਗਿਆ, ਜੇ ਹੋ ਗਿਆ। ਜਿਹੜਾ ਵੀ ਕੰਮ ਕਰਨਾ, ਤੈਨੂੰ ਮੈਂ ਅੱਗੇ ਦੱਸੀ ਗੱਲ ਵੀ ਪੈਸਾ ਉੱਥੇ ਖਰਚਣਾ ਵਾ ਜਿੱਥੇ ਲੋੜ ਹੋਵੇ, ਨਜਾਇਜ਼ ਪੈਸਾ ਨਹੀਂ ਖਰਚਣਾ, ਠੀਕ ਆ? ਨਹੀਂ ਤੇ ਤੇਰੇ ਜਿੰਦੀ ਜਾਗਦੀ ਮਿਸਾਲ ਉਹ ਮੇਰੇ ਭਰਾ ਵੱਲ ਵੇਖ ਲਾ।
ਉਹ ਨਹੀਂ ਖਰਚਦੇ, ਨਹੀਂ ਖਰਚਦੇ, ਹੱਥ ਜੜਾ ਲੋ। ਤੇ ਪਰ ਕਮੇਟੀ ਪਾ ਲਈਏ, ਹੌਲੀ ਹੌਲੀ ਕਰਕੇ ਪੈਸੇ ਜੁੜ ਜਾਣਗੇ ਤੇ ਕੁਛ ਨਾ ਕੁਛ ਬਣਾ ਲਾਂਗੇ ਫਿਰ ਇੱਕੋ ਵਾਰੀ।
ਉਹ ਚੱਲ ਕੋਈ ਗੱਲ ਨਹੀਂ, ਜੇ ਤੂੰ ਬਹੁਤਾ ਕਹਿੰਦੀ ਆ ਨਾ ਤੇ ਵੇਖ ਲਓ।
ਪਤਾ ਕੀ ਗੱਲ ਆ, ਹੁਣ ਆਪਾਂ ਦੁੱਧ ਦੇ ਪੈਸੇ ਵੀ ਕਮਾਉਣ ਹੀ ਡਏ ਆ ਤੇ ਮਹੀਨੇ ਦੇ ਮਹੀਨੇ ਤਨਖਾਹ ਵੀ ਆਉਣ ਡਈ ਆ। ਹੁਣ ਥੋੜੇ ਥੋੜੇ ਸੇਵ ਕਰਾਂਗੇ ਏਦਾਂ ਕਰਕੇ ਤੇ ਫੇਰ ਹੀ ਪੈਸੇ ਜੁੜਨਗੇ ਸਾਡੇ।
ਉਹ ਚੱਲ ਮੈਂ ਤੇ ਇਹੋ ਗੱਲ ਕਹਿੰਦਾ ਵੀ ਕਿਤੇ ਸਾਡੇ ਨਾਲ ਧੋਖਾ ਨਾ ਹੋ ਜੇ।
ਉਹ ਨਹੀਂ ਹੁੰਦਾ ਬਾਬਾ ਧੋਖਾ, ਇਹਨਾਂ ਚੀਜ਼ਾਂ 'ਚ ਧੋਖਾ ਨਹੀਂ ਹੁੰਦਾ ਹੁੰਦਾ, ਪਿੰਡ ਵਸਦੀ ਗੱਲ ਵਾ।
ਮੇਰੀ ਗੱਲ ਸੁਣ ਲਾ, ਜੇ ਤੂੰ ਕਮੇਟੀ ਪਾਉਣੀ ਆ ਤੇ ਦੂਜੇ ਭਾਈ ਹੋਣਾਂ ਨੂੰ, ਭਾਬੀ ਹੋਣਾਂ ਨੂੰ ਪੁੱਛ ਲੈਣਾ ਸੀ।
ਚੱਲ ਕੋਈ ਨਹੀਂ, ਮੈਂ ਪੁੱਛ ਲੈਨੀ ਆ।
ਚੱਲ ਜੇ ਉਹਨਾਂ ਦੇ ਵੀ ਥੋੜਾ ਬਹੁਤੇ, ਹੁਣ ਪਿੰਦਰ ਜਾਂਦਾ ਨੌਕਰੀ ਤੇ, ਚੱਲ ਜੇ ਉਹਨਾਂ ਦੇ ਰੁਪਈਏ ਚਾਰ ਜੁੜ ਜਾਣਗੇ ਜੀਵਨ, ਚੱਲ ਉਹਨਾਂ ਨੂੰ ਹੁਣ ਨਾ ਸਹਾਰੇ ਦੀ ਲੋੜ ਵਾ, ਠੀਕ ਆ?
ਮੈਂ ਕਿਹਾ ਤੁਸੀਂ ਫਿਕਰ ਨਾ ਕਰੋ, ਮੈਂ ਭੈਣ ਜੀ ਨਾਲ ਸਲਾਹ ਕਰ ਲੈਨੀ ਆ, ਜੇ ਉਹਨਾਂ ਵੀ ਪਾਉਣੀ ਹੋਣਗੀ ਤੇ ਇਕੱਠੀਆਂ ਰਲ ਕੇ ਪਾ ਲਾਂਗੇ।
ਕੀ ਪਤਾ ਉਹਨਾਂ ਦੇ ਪੈਰਾਂ ਪਿੱਛੇ ਨਹੀਂ ਸਾਡੀ ਕੁੜੀ ਨੂੰ ਨੌਕਰੀ ਮਿਲੀ। ਵੇਖ ਲਾ, ਜਿੱਦਣ ਦੇ ਉਹ ਆਏ ਆ ਨਾ, ਸਾਡਾ ਕਿੰਨੇ ਚੰਗੇ ਕੰਮ ਹੋਣ ਡਏ ਆ। ਸਭ ਤੋਂ ਵੱਡਾ ਕੰਮ ਸਾਡੇ ਹੋਇਆ ਜਿਹੜੀ ਸਾਡੀ ਨੂੰਹ ਨੂੰ ਨੌਕਰੀ ਮਿਲ ਗਈ ਆ। ਪਤਾ ਨਹੀਂ ਕਿਹੜਾ ਜੀ ਕਰਮਾਂ ਵਾਲਾ ਵਾ ਇਹਨਾਂ ਦੇ ਵਿੱਚ।
ਵਾਕਈ ਤੁਹਾਡੀ ਗੱਲ ਬਿਲਕੁਲ ਸੱਚੀ ਆ, ਨਹੀਂ ਤੇ ਮੈਂ ਤੇ ਘੱਟ ਨਹੀਂ ਕੀਤੀ ਇਹਨਾਂ ਨਾਲ ਮਾੜਾ ਕਰਨ ਲੱਗੀ ਨੇ, ਪਰ ਉਹ ਨਾ ਵਾਹਿਗੁਰੂ ਕੋਲ ਡਰ ਕੇ ਕਹਿੰਨੀ ਆ ਵੀ ਮੇਰੇ ਕੋਲ ਬੜਾ ਹੀ ਮਾੜਾ ਹੋਇਆ ਵਾ, ਹੁਣ ਨਹੀਂ ਮੈਂ ਕਦੀ ਵੀ ਏਦਾਂ ਕਰਦੀ।
ਇੱਕ ਤੈਨੂੰ ਮੈਂ ਦੱਸਾਂ, ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਆ। ਮੇਰੇ ਭਰਾ ਨੇ ਤੇ ਬਾਹਰ ਕੱਢ ਲਏ 3-3 ਫੁੱਟ ਹੋਰ, ਵੀ ਮੈਨੂੰ ਕਿਸੇ ਦੀ ਪਰਵਾਹ ਨਹੀਂ। ਹੁਣ ਵੇਖਿਆ ਕਿਤਨਾ ਬੈਠਾ ਈ ਉਹ।
ਭੁਗਤਣ ਵੀ ਤੇ ਉਹੀ ਡਿਆ ਵਿਚਾਰਾ ਹੁਣ।
ਆਹੋ।
ਚੱਲ ਕੋਈ ਗੱਲ ਨਹੀਂ, ਉਹਨਾਂ ਦੇ
ਇਸ ਤਰ੍ਹਾਂ ਹੀ ਆ ਨਾ, ਮਹਾਰਾਜ ਨੇ ਕੋਈ ਦਿੱਤੋ ਟਾਈਮ ਲਿਆਂਦਾ ਵਾ ਨਾ, ਤੇ ਸੋਹਣਾ ਬਤੀਤ ਕਰਨਾ ਚਾਹੀਦਾ, ਬਹੁਤੀ ਅੱਤ ਨਹੀਂ ਚੁੱਕਣੀ ਚਾਹੀਦੀ। ਆ ਚਾਹ ਚੂ ਪੀਏ ਘੁੱਟ।
ਮੰਮੀ, ਉੱਠੋ ਤਾਂ।
ਲੈ, ਐਵੇਂ ਪਈ ਸੀ ਤੇ ਨੀਂਦ ਹੀ ਆ ਗਈ ਝੱਟ ਈ।
ਲੈ ਹਾਂ, ਤੁਹਾਡੇ ਵਾਸਤੇ ਇੱਕ ਸਰਪ੍ਰਾਈਜ਼ ਲੈ ਕੇ ਆਈ ਹਾਂ।
ਨੀ ਕਿਹੜਾ ਸਰਪ੍ਰਾਈਜ਼ ਲਈ ਮੇਰੇ ਵਾਸਤੇ ਤੂੰ?
ਆ ਲਓ।
ਹਾਏ ਹਾਏ, ਨੀ ਇਹ ਕੀ ਆ?
ਆਈਫੋਨ ਆ।
ਆਈਫੋਨ?
ਹਾਂਜੀ।
ਨੀ ਉਹ ਫੋਨ ਨੀ ਜਿਹੜਾ ਤਾਈ ਤੇਰੀ ਆਂਦੀ ਹੁੰਦੀ ਇੱਕ ਵਾਰੀ ਐਪਲ?
ਉਹੋ ਹੀ ਆ, ਉਹੋ ਹੀ ਆ।
ਅੱਛਾ, ਆ ਜਿਹੜਾ ਉੱਤੇ ਐਪਲ ਵਾ। ਹਾਏ ਹਾਂ, ਤੇ ਮਹਿੰਗਾ ਹੀ ਬੜਾ ਵਾ ਸ਼ਦੈਣੇ। ਤੂੰ ਮਹਿੰਗਾ ਕਿਉਂ ਲਿਆਈ ਆ?
ਨਹੀਂ ਇੰਨਾ ਨਹੀਂ ਇੰਨਾ ਮਹਿੰਗਾ ਮੰਮੀ।
ਉਹ ਨਹੀਂ ਪੁੱਤ। ਲੈ ਪੁੱਤ, ਆ ਵੇਖਾਂ ਹਾਂ, ਫੋਨ ਤੇ ਮੈਨੂੰ ਵਾਹਵਾ ਹੀ ਮਹਿੰਗਾ ਲੱਗਦਾ ਏ।
ਦੱਸ ਮੰਮੀ, ਤੁਹਾਡੀ ਖੁਸ਼ੀਆਂ ਤੋਂ ਮਹਿੰਗਾ ਵਾ ਫੋਨ? ਉਹਦੇ ਅੱਗੇ ਕੱਖ ਵੀ ਨਹੀਂ ਗਾ ਇਹ।
ਵੇਖ ਲਾ ਓਦਾਂ, ਮੇਰੀ ਧੀ ਕਿੰਨੀ ਚੰਗੀ ਆ, ਕਿੰਨਾ ਖਿਆਲ ਰੱਖਦੀ ਮੇਰਾ। ਮੈਨੂੰ ਤੇ ਦੂਜਾ ਵੀ ਲਿਆ ਦਿੰਦੀ ਤੇ ਉਹ ਵੀ ਚੰਗਾ ਸੀਗਾ। ਦੱਸ ਇੰਨਾ ਮਹਿੰਗਾ ਮੈਂ ਦੱਸ ਕੀ ਕਰਨਾ ਸੀ ਭਲਾ?
ਦੱਸ ਮੰਮੀ, ਮੈਨੂੰ ਵੀ ਰੀਝ ਸੀਗੀ, ਜਦੋਂ ਤਾਈ ਦੇ ਹੱਥ ਵੇਖਿਆ ਸੀ ਤੁਸੀਂ, ਤੇ ਮੈਂ ਵੀ ਮੰਮੀ ਨੂੰ ਲਿਆ ਕੇ ਦੇਣਾ ਵਾ।
ਲੈ ਦੱਸ, ਆ ਲਾਵਾਂ ਫਿਰ ਕਵਰ ਜਿਹਾ ਇਹਦਾ?
ਲਾਓ।
ਹੁਣ ਬਾਹਰ ਕੱਢਨੇ ਆ, ਫੇਰ ਵੇਹਨੇ ਆ ਵੀ ਕੀ ਕਮਾਲ ਵਾ। ਲੈ, ਆਹ ਤਾਂ ਸਮਾਨ ਹੀ ਬੜਾ ਰੱਖਿਆ ਉੱਤੇ, ਤੇ ਇਹ ਕੀ ਆ ਪੁੱਤ?
ਇਹ ਮੰਮੀ ਕੁਛ ਨਹੀਂ, ਦੱਸਿਆ ਹੁੰਦਾ ਵੀ ਕਿੱਦਾਂ ਚਲਾਉਣਾ ਵਾ। ਅੱਛਾ। ਸਭ ਕੁਝ ਲਿਖਿਆ ਹੁੰਦਾ ਇੱਥੇ।
ਚੱਲ ਉਹ ਤੇ ਮੈਨੂੰ ਤੂੰ ਹੀ ਦੱਸ ਦੇਣਾ ਵਾ। ਓਦਾਂ ਨਾ ਫੋਨ ਬੜਾ ਸੋਹਣਾ ਵਾ ਪੁੱਤ, ਪਰ ਮੈਨੂੰ ਕੀ ਪਤਾ ਨੀ ਚਲਾਉਣ ਚਲਾਉਣ ਦਾ, ਕਿੱਦਾਂ ਚਲਾਈਦਾ ਵਾ।
ਕੋਈ ਨਹੀਂ ਮੰਮੀ, ਤੁਹਾਨੂੰ ਚਲਾਉਣਾ ਸਿਖਾ ਦਾਂਗੇ, ਨਾਲੇ ਤਾਈ ਨੂੰ ਪਤਾ ਹੀ ਆ, ਆਪੇ ਉਹ ਦੱਸ ਦੇਣਗੇ ਤੁਹਾਨੂੰ।
ਏਦਾਂ ਕਰਦੀ ਆ, ਤੇਰੀ ਤਾਈ ਨੂੰ ਵਿਖਾਲਨੀ ਆ ਜਾ ਕੇ, ਹਨਾ?
ਚੱਲ ਖੁਸ਼ ਹੋ ਜਾਣਗੇ ਉਹ ਵੀ।
ਉਹਦੇ ਕੋਲ ਤਾਂ ਹੈਗਾ ਸੀਗਾ, ਉਹਨੂੰ ਸਾਰਾ ਪਤਾ ਹੋਣਾ ਵੀ ਇਹਨੂੰ ਕਿੱਦਾਂ ਚਲਾਉਣਾ ਕਿੱਦਾਂ ਨਹੀਂ, ਹਨਾ? ਵੇਖ ਲਾ ਓਦਾਂ ਫੋਨ ਸੋਹਣਾ ਵਾ। ਓਦਾਂ ਆਹ ਵੇਖ ਲਾ ਤੇ ਸੇਬ ਦੀ ਫੋਟੋ ਵਾ, ਤਾਂ ਹੀ ਐਪਲ ਐਪਲ ਕਰਦੇ ਰਹਿੰਦੇ ਆ ਸਾਰੇ, ਹਨਾ? ਐਪਲ ਵਾ, ਐਪਲ ਵਾ, ਤਾਂ ਹੀ ਉਹ। ਮੈਂ ਸ਼ਰਨ ਇੱਕ ਗੱਲ ਪੁੱਛਾਂ, ਆ ਸੇਬ ਦੀ ਫੋਟੋ ਪੂਰੀ ਲਾ ਦਿੰਦੇ ਆ, ਵਿੱਚੋਂ ਤੇਰੀ ਡੱਕੀ ਜਿਹੀ ਵੱਢੀ ਆ।
ਦੱਸ ਮੰਮੀ, ਇਹਦੇ ਡਿਜ਼ਾਈਨ ਏਦਾਂ ਪਾਇਆ ਉਹਨਾਂ ਨੇ।
ਡਿਜ਼ਾਈਨ ਹੀ ਪਾਇਆ ਵਾ। ਐਵੇਂ ਮਰ ਜਾਣੇ, ਅੱਗ ਲੱਗਣੇ, ਇੰਨੇ ਇੰਨੇ ਪੈਸੇ ਲੈ ਲੈਂਦੇ ਲੋਕਾਂ ਦੇ ਕੋਲੋਂ। ਕਹਿਣ ਨੂੰ ਤੇ ਫੋਨ ਹੀ ਕਹਿਣਾ ਕਿਸੇ ਨੇ।
ਜੇ ਮੰਮੀ ਪੈਸੇ ਖਰਚੇ ਆ ਨਾ, ਚੀਜ਼ ਵੀ ਪੂਰਾ ਮੁੱਲ ਮੋੜਦੀ ਆ। ਤੁਸੀਂ ਇਹਦਾ ਕੈਮਰਾ ਖੋਲ ਕੇ ਵੇਖਿਓ, ਵੇਖਿਓ ਕਿੰਨੀ ਕਲੈਰਿਟੀ ਆਉਂਦੀ ਆ।
ਚੱਲ ਨੀ, ਮੈਂ ਤੇ ਤੇਰਾ ਡੈਡੀ ਫੋਟੋ ਲਾਇਆ ਕਰਾਂਗੇ ਹੁਣ, ਹੈਂ, ਜਿੰਨੀਆਂ ਸਾਫ਼ ਆਉਂਦੀਆਂ ਵਿੱਚ ਤੇ। ਓਦਾਂ ਨਾ ਸ਼ਰਨ, ਫੋਨ ਬੜਾ ਸੋਹਣਾ ਈ ਆ। ਸ਼ਰਨ ਪੁੱਤ, ਓਦਾਂ ਆਪਾਂ ਕਦੇ ਸੁਪਨੇ 'ਚ ਨਹੀਂ ਸੀ ਸੋਚਿਆ ਵੀ ਐਡੇ ਐਡੇ ਮਹਿੰਗੇ ਫੋਨ ਆਪਣੇ ਹੱਥ 'ਚ ਫੜਾਂਗੇ ਆਪਾਂ। ਵੇਖ ਲਾ।
ਕੋਈ ਨਹੀਂ ਮੰਮੀ, ਉਹ ਮਾਲਕ ਹੈਗਾ ਨਾ ਉੱਤੇ ਸਾਰਿਆਂ ਨੂੰ ਦੇਣ ਵਾਲਾ। ਨਾਲੇ ਜੇ ਆਪਾਂ ਕਮਾਉਣ ਡਏ ਆ ਤੇ ਆਪਣੀਆਂ ਰੀਝਾਂ ਨਹੀਂ ਪੂਰੀਆਂ ਕਰਨੀਆਂ ਤੇ ਕੀ ਫਾਇਦਾ ਕਮਾਉਣ ਦਾ?
ਗੱਲ ਤੇ ਪੁੱਤ ਤੇਰੀ ਵੀ ਸੱਚੀ ਆ। ਚੱਲ, ਪਰਮਾਤਮਾ ਤੈਨੂੰ ਤਰੱਕੀ ਦੇਵੇ, ਤੈਨੂੰ ਬਹੁਤਾ ਦੇਵੇ ਵਾਹਿਗੁਰੂ, ਜਿਹੜੀਆਂ ਸਾਡੀਆਂ ਰੀਝਾਂ ਪੂਰੀਆਂ ਕਰਨ ਡਈ ਆ ਤੂੰ।
ਅਜੇ ਤੇ ਮੰਮੀ ਬੜੀਆਂ ਰੀਝਾਂ ਵਾ ਜਿਹੜੀਆਂ ਪੂਰੀਆਂ ਕਰਨੀਆਂ ਵਾ, ਅਜੇ ਤੇ ਸ਼ੁਰੂਆਤ ਹੀ ਆ।
ਜਿੰਦੀ ਰਹਿ ਮੇਰੀ ਧੀ, ਰੱਬ ਖੁਸ਼ ਰੱਖੇ ਤੈਨੂੰ ਹਮੇਸ਼ਾ ਹੀ। ਵੇਖ ਲਾ ਸ਼ਰਨ, ਵੈਸੇ ਐਵੇਂ ਲੋਕੀ ਕਹਿੰਦੇ ਰਹਿੰਦੇ, ਧੀਆਂ ਨੂੰ ਪੜ੍ਹਾ ਲਓ, ਧੀਆਂ ਨੂੰ ਪੜ੍ਹਾ ਲਓ। ਮੈਂ ਤੇ ਕਹਿੰਨੀ ਆ, ਧੀਆਂ ਤੇ ਵਿਆਹ ਕੇ ਆਪਣੇ ਘਰ ਚਲ ਜਾਂਦੀਆਂ ਵਾ, ਤੇ ਜਿਹੜੀਆਂ ਨੌਵਾਂ ਹੁੰਦੀਆਂ ਵਾ ਨਾ, ਅਸਲੀ ਧੀਆਂ ਉਹ ਹੁੰਦੀਆਂ ਵਾ। ਜੇ ਨੌਵਾਂ ਪੜ੍ਹਨਾ ਲਿਖਣਾ ਚਾਹਣ ਨਾ, ਤੇ ਸੱਸ ਸਹੁਰੇ ਨੂੰ ਤਾਂ ਪੂਰਾ ਸਾਥ ਦੇਣਾ ਚਾਹੀਦਾ ਵਾ। ਕਿਉਂ? ਨੌਵਾਂ ਨੇ ਤੇ ਆਪਣੇ ਘਰੇ ਰਹਿਣਾ ਤੇ ਆਪਣੇ ਘਰ ਬਾਰੇ ਸੋਚਣਾ, ਧੀਆਂ ਨੇ ਤੇ ਆਪਣੇ ਘਰ ਚਲ ਜਾਣਾ।
ਇਹ ਗੱਲ ਤੇ ਹੈਗੀ ਆ ਮੰਮੀ, ਪਰ ਇਹ ਵੀ ਕੋਈ ਕੋਈ ਸੋਚਦਾ ਵਾ।
ਓਦਾਂ ਮੇਰੇ ਢਿੱਡ 'ਚ ਬੜੀ ਰੀਝ ਸੀਗੀ ਵੀ ਮੇਰੀ ਨੌਂ ਨੂੰ ਸਰਕਾਰੀ ਨੌਕਰੀ ਮਿਲੇ। ਤੇ ਵੇਖ ਲਾ, ਜੇ ਬੰਦਾ ਢਿੱਡ 'ਚ ਰੀਝਾਂ ਰੱਖੇ ਤੇ ਰੀਝਾਂ ਮਾਲਕ ਪੂਰੀਆਂ ਕਰ ਹੀ ਦਿੰਦਾ।
ਉਹ ਤੇ ਹੈ ਮੰਮੀ।
ਸ਼ੁਕਰ ਆ। ਹੁਣ ਮੈਂ ਏਦਾਂ ਕਰਦੀ ਆ, ਤੇਰੀ ਤਾਈ ਨੂੰ ਜਾ ਕੇ ਵਿਖਾਲ ਕੇ ਆਉਣੀ, ਵੇਖੀ ਕਿੰਨੀ ਖੁਸ਼ ਹੋਣਾ ਉਹਨੇ।
ਜਾਓ ਵਿਖਾਓ ਫਿਰ।
ਹਾਂ, ਚੱਲ ਮੈਂ ਜਾਨੀ ਆ ਫਿਰ, ਹੈਂ।
ਨਾਲੇ ਆਪੇ ਚਲਾਉਣਾ ਵੀ ਸਿਖਾ ਦੇਣਾ ਉਹਨਾਂ ਤੁਹਾਨੂੰ।
ਸਿਖਾਲ ਦੇਣਾ ਸਭ ਕੁਛ ਉਹਨੇ ਮੈਨੂੰ।
ਲੈ, ਮੰਮੀ ਕਿੰਨੀ ਖੁਸ਼ ਆ। ਮੇਰੇ ਢਿੱਡ 'ਚ ਵੀ ਕਿੰਨੀ ਰੀਝ ਸੀ ਕਿ ਮੈਂ ਇਹਨਾਂ ਦੀ ਸਾਰੀਆਂ ਰੀਝਾਂ ਪੂਰੀਆਂ ਕਰਾਂ। ਸ਼ੁਕਰ ਆ ਕਿਤੇ ਮਾਲਕ ਨੇ ਮੈਨੂੰ ਵੀ ਮੌਕਾ ਦਿੱਤਾ ਵਾ ਇਹਨਾਂ ਦੀਆਂ ਰੀਝਾਂ ਪੂਰੀਆਂ ਕਰਨ ਦਾ। ਹੇ ਮਾਲਕਾ, ਇਹਨਾਂ ਨੂੰ ਹਮੇਸ਼ਾ ਖੁਸ਼ ਰੱਖੀਂ।
ਭੈਣ ਜੀ।
ਹਾਂਜੀ, ਆ ਜਾਓ।
ਬੈਠੇ ਜੇ?
ਬੈਠੀ ਆ, ਕੁੜੀ ਨੇ ਕੱਪੜੇ ਲਿਆਂਦੇ ਸੀ ਕੋਠੇ ਤੋਂ ਲਾਹ ਕੇ ਤੇ ਮੈਂ ਕਿਹਾ ਚੱਲ ਜੋੜ ਕੇ ਸਾਂਭ ਛੱਡਦੀ।
ਇਹ ਬਾਅਦ 'ਚ ਜੋੜੋ, ਪਹਿਲਾਂ ਮੇਰਾ ਫੋਨ ਵੇਖੋ, ਮੇਰੀ ਨੌਂ ਨੇ ਲੈ ਕੇ ਦਿੱਤਾ ਵਾ।
ਹੈਂ, ਫੋਨ ਬੜਾ ਸੋਹਣਾ ਈ ਹੈਂ।
ਉਹੋ ਹੀ ਫੋਨ ਵਾ ਜਿਹੜਾ ਤੁਸੀਂ ਇੱਕ ਵਾਰੀ ਲੈ ਕੇ ਨਹੀਂ ਆਏ, ਜਦੋਂ ਕਹਿੰਦੇ ਐਪਲ ਦਾ ਫੋਨ ਵਾ, ਇਹ ਐਪਲ ਵਾਲਾ ਜੇ।
ਅੱਛਾ।
ਆ ਵੇਖਿਓ, ਆ ਵੇਖੋ, ਇਹਦੇ ਉੱਤੇ ਨਾ ਸੇਬ ਦੀ ਫੋਟੋ ਆ ਤੇ ਆ ਵੇਖੋ ਅੱਧਾ ਜਿਹਾ ਵਿੱਚੋਂ।
ਚੱਲ ਸੁੱਖ ਹੰਡਾਉਣਾ ਹੋਏ ਤੈਨੂੰ, ਹੈਂ।
ਸੋਹਣਾ ਵਾ।
ਸੁੱਖ ਹੰਡਾਉਣਾ ਹੋਏ, ਮਾਲਕ ਤੁਹਾਨੂੰ ਵਾਧਾ ਪਾਵੇ।
ਓਦਾਂ ਨਾ ਮੈਨੂੰ ਕਿਹੜਾ ਚਲਾਉਣਾ ਆਉਂਦਾ ਵਾ, ਤੇ ਮੈਂ ਕਹਿਣ ਡਈ ਸੀ ਕਮਲੀ ਨੂੰ ਵੀ ਕਾਹਨੂੰ ਇੰਨੇ ਪੈਸੇ ਖਰਚੇ, ਤੇ ਮੈਨੂੰ ਕਹਿੰਦੀ, ਮੰਮੀ, ਤੁਹਾਡੇ ਤੋਂ ਵੱਡੀ ਕਿਹੜੀ ਖੁਸ਼ੀ ਆ ਮੇਰੇ ਵਾਸਤੇ, ਮੇਰੇ ਢਿੱਡ 'ਚ ਬੜੇ ਚਿਰ ਦੀ ਰੀਝ ਸੀਗੀ ਵੀ ਮੈਂ ਆਪਣੀ ਮੰਮੀ ਨੂੰ ਐਪਲ ਦਾ ਫੋਨ ਲੈ ਕੇ ਦੇਣਾ ਵਾ। ਤੇ ਚੱਲ ਮੈਂ ਸ਼ੁਕਰ ਆ ਮਾਲਕਾ ਤੇਰਾ, ਕਿਤੇ ਸਾਡੀਆਂ ਰੀਝਾਂ ਪੂਰੀਆਂ ਹੋਈਆਂ। ਫੇਰ ਮੈਂ ਉਹਨੂੰ ਪਤਾ ਕੀ ਕਿਹਾ? ਮੈਂ ਕਿਹਾ ਤੂੰ ਮੈਨੂੰ ਫੜਾ ਤੇ ਮੈਂ ਦੀਦੀ ਕੋਲ ਲੈ ਕੇ ਜਾਨੀ ਆ ਤੇ ਉਹਨਾਂ ਨੂੰ ਕਹਿੰਨੀ ਮੈਨੂੰ ਚਲਾਉਣਾ ਦੱਸੋ ਕਿੱਦਾਂ ਚਲਾਈਦਾ ਵਾ, ਉਹਨਾਂ ਨੂੰ ਤਾਂ ਸਾਰਾ ਹੀ ਪਤਾ ਵਾ, ਹੁਣ ਮੈਨੂੰ ਚਲਾਉਣਾ ਦੱਸੋ।
ਚਲਾਉਣ ਦਾ ਕੀ ਆ, ਇਹ ਬੜਾ ਸੌਖਾ ਵਾ।
ਅੱਛਾ।
ਅੱਛਾ, ਹਲੇ ਸਿਮ ਨਹੀਂ ਪਾਈ?
ਨਹੀਂ ਨਹੀਂ, ਅਜੇ ਤੇ ਲਿਆ ਕੇ ਆਈ ਆ।
ਹਾਂ।
ਤੇ ਮੈਂ ਉਹਦੇ ਕੋਲ ਲੈ ਕੇ ਤੁਹਾਨੂੰ ਵਿਖਾਲਣ ਆ ਗਈ ਆ।
ਚੱਲ ਕੋਈ ਨਹੀਂ, ਤੂੰ ਸਿਮ ਪਾ, ਤੈਨੂੰ ਜਾਚ ਮੈਂ ਦੱਸ ਦਾਂਗੀ ਫੋਨ ਕਿੱਦਾਂ ਚੱਲਦਾ।
ਚਲੋ ਠੀਕ ਆ ਫਿਰ। ਹੈਂ? ਨਾਲੇ ਮੇਰੀ ਗੱਲ ਸੁਣੋ, ਸਾਡਾ ਕਿਹੜਾ ਕੁਛ ਵੰਡਿਆ ਵਾ, ਅਸੀਂ ਦੋਵੇਂ ਭੈਣਾਂ ਭੈਣਾਂ ਜੋ ਹੋਈਆਂ, ਤੇ ਫੋਨ ਤੁਹਾਡਾ ਕੀ ਤੇ ਮੇਰਾ ਕੀ, ਕੋਈ ਗੱਲ ਨਹੀਂ, ਆਪਣੇ ਕੋਲ ਹੀ ਰਹਿਣ ਦੋ ਪਿਆ, ਜਦੋਂ ਸਿਮ ਪਾਵਾਂਗੇ ਤਾਂ ਇਕੱਠੀਆਂ ਚਲਾ ਲਿਆ ਕਰਾਂਗੇ, ਕਦੀ ਤੁਸੀਂ ਵੇਖ ਲਿਆ, ਕਦੀ ਮੈਂ ਵੇਖ ਲਿਆ।
ਚੱਲ ਭੈਣੇ, ਤੇਰਾ ਭਲਾ ਹੋਵੇ, ਹੈਂ। ਚਲੋ ਕੋਈ ਨਹੀਂ, ਜੇ ਮਾਲਕ ਨੇ ਦਿੱਤਾ ਵਾ ਨਾ ਤਾਂ ਸੁੱਖ ਹੰਡਾਉਣਾ ਰੱਬ ਤੁਹਾਨੂੰ ਕਰੇ, ਤੁਹਾਡੇ ਕਰਮਾਂ 'ਚ ਕਰੇ, ਹੈਂ।
ਚੱਲ ਦੋਵੇਂ ਭੈਣਾਂ ਵਰਤਿਆ ਕਰਾਂਗੇ।
ਪਰ ਇਹ ਵਾ ਵੀ ਇਹਨੂੰ 24 ਘੰਟੇ ਏਦਾਂ ਨਾ ਵੀ ਬੈੱਡ ਤੇ ਪਿਆ ਰਹੇ।
ਅੱਛਾ।
ਇਹ ਹੈ ਬੜਾ ਮਹਿੰਗਾ ਵਾ ਤੇ ਇਹ ਸਾਂਭ ਕੇ ਵੀ ਰੱਖਣਾ ਪੈਣਾ।
ਅੱਛਾ ਅੱਛਾ, ਚੱਲ ਕੋਈ ਨਹੀਂ।
ਓਨਾ ਚਿਰ ਡੱਬੇ 'ਚ ਪਾ ਲਾ।
ਆਪਣਾ ਟੱਬਰ ਹੀ ਆ ਸਾਰਾ, ਇੱਥੇ ਕਿਹੜਾ ਕੋਈ ਓਪਰਾ ਵਾ।
ਜਦੋਂ ਸਿਮ ਲਿਆਓਗੇ ਉਦੋਂ ਕੱਢਿਓ, ਅਜੇ ਡੱਬੇ 'ਚ ਪਾ ਕੇ ਸਾਂਭ ਲਾ, ਅਜੇ ਕੀ ਪਤਾ ਉਹਨੇ ਇੱਕ ਦਿਨ ਦੋ ਦਿਨ ਲਾਉਣੇ ਸਿਮ ਲਿਆਉਣ ਚ, ਤੇ ਜੇ ਰੀਝ ਚਾਅ ਹੋਇਆ ਤੇ ਨਿਆਣਿਆਂ ਨੇ ਸ਼ਾਮਾਂ ਨੂੰ ਲਿਆ ਦੇਣੀ ਤੈਨੂੰ।
ਨਹੀਂ ਨਹੀਂ, ਸ਼ਾਮਾਂ ਨੂੰ ਮੰਗਾ ਲੈਨੇ ਆ। ਤੇ ਉਹ ਜਿਹੜੀਆਂ ਵੀਡੀਓ ਨਹੀਂ ਹੁੰਦੀਆਂ ਪੰਜਾਬੀ, ਉਹ ਵੇਖਿਆ ਕਰਾਂਗੇ।
ਚੱਲ ਕੋਈ ਗੱਲ ਨਹੀਂ, ਦੋਵੇਂ ਜਣੀਆਂ ਭੈਣਾਂ।
ਸੋਹਣੇ ਸੋਹਣੇ, ਬੜੇ ਬੜੇ ਸੋਹਣੇ ਨਾਟਕ ਆਉਂਦੇ ਆਂਦੇ ਇਹਦੇ ਵਿੱਚ।
ਅੱਛਾ।
ਤੇ ਫਿਰ ਭੈਣਾਂ ਭੈਣਾਂ ਬਹਿ ਕੇ ਵੇਖਿਆ ਕਰਾਂਗੇ।
ਚੱਲ ਵਧੀਆ, ਲੈ ਫੜ ਤੂੰ, ਹੁਣ ਦੀ ਘੜੀ ਰੱਖ ਲੈ।
ਤੁਸੀਂ ਰੱਖੋ ਆਪਣੇ ਕੋਲ ਹੀ।
ਹਾਂ।
ਤੇ ਕੋਈ ਨਹੀਂ, ਮੈਂ ਸ਼ਰਨ ਨੂੰ ਕਹਿੰਨੀ ਆ ਕਿ ਸਿਮ ਲੈ ਕੇ ਤੁਹਾਨੂੰ ਪਾ ਦੇ ਵਿੱਚ।
ਚੱਲ ਉਹਨੂੰ ਫੋਨ ਕਰ ਲਈ ਤੇ ਪਿੰਦਰ ਕੋਲ ਮੰਗਾ ਲਾ।
ਕੋਈ ਨਹੀਂ, ਮੰਗਵਾ ਲੈਨੀ ਆ ਫਿਰ ਮੈਂ।
ਵੇਖ ਲਾ, ਫਿਰ ਵੀ ਵੇਖ ਲਾ ਕਿੰਨੀ ਚੰਗੀ ਏ, ਵੇਖ ਲਾ ਜੀਵਨ ਨੂੰ ਕਿੰਨਾ ਚਾਅ ਈ। ਏਦਾਂ ਹੀ ਜਦੋਂ ਮੈਂ ਵੀ ਨਵ ਨੂੰ ਲੈ ਕੇ ਦਿੱਤਾ ਸੀ ਤੇ ਮੇਰੇ ਵਿੱਚ ਇੰਨਾ ਹੰਕਾਰ ਸੀ ਨਾ, ਮੈਂ ਮਿੰਟੋ ਮਿੰਟ ਹੀ ਲੈ ਕੇ ਤੇ ਜੀਵਨ ਵੱਲ ਲੱਗ ਗਈ। ਮੈਂ ਪਤਾ ਕੀ ਕਿਹਾ, ਤੁਸੀਂ ਕਿੱਥੇ ਲੈਣਾ ਇੰਨਾ ਮਹਿੰਗਾ, ਕਿਤੇ ਤੁਹਾਡੇ ਕਰਮਾਂ 'ਚ ਕਿੱਥੇ। ਪਰ ਨਹੀਂ, ਰੱਬ ਨੂੰ ਸਾਰਿਆਂ ਦਾ ਫਿਕਰ ਹੁੰਦਾ। ਵੇਖ ਲਾ, ਅੱਜ ਅਸੀਂ ਮਾੜੇ ਮੋਟੇ ਫੋਨ ਚਲਾਉਣ ਡਏ ਆ, ਇਹਨੂੰ ਰੱਬ ਨੇ ਵਧੀਆ ਦੇ ਦਿੱਤਾ। ਚੱਲ ਕੋਈ ਨਹੀਂ, ਜੇ ਦਿੱਤਾ ਵਾ ਨਾ, ਫਿਰ ਵੀ ਅਗਲੀ ਮੇਰੇ ਨਾਲ ਰੀਝ ਨਾਲ ਲੈ ਕੇ ਆਈ ਹੈ। ਤੇ ਚੱਲ ਮੈਨੂੰ ਵੀ ਕਹਿਣ ਡਈ ਚਲਾਈਂ, ਪਰ ਕੋਈ ਨਹੀਂ, ਮੈਂ ਤੇ ਇੰਨਾ ਇੱਕ ਵਾਰੀ ਵੀ ਨਹੀਂ ਸੋਚਿਆ ਹੈਗਾ। ਮੈਂ ਤੇ ਇਹਨੂੰ ਆਹਨੀ, ਨਹੀਂ, ਏਦਾਂ ਨਹੀਂ ਚੱਲਣਾ, ਏਦਾਂ ਚੱਲਣਾ। ਚੱਲ ਅੱਛਾ ਰੱਬਾ, ਜੇ ਦਿੱਤਾ ਤਾਂ ਕਰਮਾਂ 'ਚ ਕਰੀਂ।
ਲੈ, ਸੂਟ ਤੇ ਸੋਹਣਾ ਲੱਗਾ ਵਾ, ਰੰਗ ਵੀ ਸੋਹਣਾ ਵਾ, ਉਹਦਾ ਸੀਤਾ ਵੀ ਸੋਹਣਾ ਲੱਗਣ ਡਿਆ ਵਾ।
ਲੈ ਆ ਗਿਆ ਫਿਰ ਸੂਟ ਮੇਰੀ ਭੈਣ ਦਾ ਨਿੱਕੀ ਦਾ, ਹੈਂ?
ਵੇਖੋ ਭਲਾ ਭੈਣ ਜੀ, ਸੋਹਣਾ ਸੀਤਾ ਵਾ?
ਬੜਾ ਸੋਹਣਾ ਲੱਗਣ ਡਿਆ ਵਾ।
ਰੰਗ ਰੁੰਗ ਸੋਹਣਾ ਵਾ?
ਰੰਗ ਵੀ ਸੋਹਣਾ, ਸੀਤਾ ਵੀ ਬੜਾ ਵਧੀਆ ਈ।
ਮੈਂ ਕਿਹਾ ਚੱਲ ਪਾ ਕੇ ਤੁਹਾਨੂੰ ਦੱਸਨੀ ਆ ਭਲਾ। ਤੇ ਤੁਹਾਡਾ ਕਿੱਥੇ ਸੂਟ?
ਮੇਰੇ ਵਾਲੀ ਨਾ ਲਿਆਂਦੀ ਆ ਵੀ ਹੋਰ ਪਹਿਲੇ ਜਿਹੜੇ ਕੱਪੜੇ ਆਏ ਉਹ ਸਿਵਾਂਗੀ ਤੇ ਫੇਰ ਤੁਹਾਡੀ ਵਾਰੀ ਆਉਣੀ।
ਹਾਏ ਹਾਏ, ਤੁਸੀਂ ਕਿੱਥੇ ਫਸਾ ਬੈਠੇ ਜੇ?
ਨਹੀਂ, ਮੈਂ ਹੋਰ ਕਦੀ ਕਿਸੇ ਨੂੰ ਕੱਪੜੇ ਨਹੀਂ ਦਿੱਤੇ, ਉਹਨੂੰ ਹੀ ਦਿੰਨੀ ਆ ਤੇ ਉਹਦੀ ਆਦਤ ਇਹ ਆ ਮਹੀਨਾ ਮਹੀਨਾ, ਦੋ ਦੋ ਮਹੀਨੇ ਵੀ ਲਾ ਦਿੰਦੀ ਆ।
ਮੈਂ ਵੀ ਇਹਨਾਂ ਦਾ ਸ਼ਦੈਣ ਹੀ ਰਹੀ, ਜਿੱਦਣ ਮੈਂ ਆਪਣਾ ਘੱਲਿਆ ਸੀ ਸੀਣ ਵਾਸਤੇ, ਉਦਣ ਤੁਹਾਡਾ ਵੀ ਨਾਲ ਹੀ ਦੇ ਦੇਣਾ ਚਾਹੀਦਾ ਸੀ।
ਜਦੋਂ ਕਿਤੇ ਗਾਂਹ ਲਿਆਉਂਗੀ ਨਾ, ਉਦੋਂ ਮੈਂ ਵੀ ਉੱਥੇ ਕੱਪੜੇ ਦੇ ਕੇ ਆਇਆ ਕਰਨੇ ਜਿੱਥੇ ਤੁਸੀਂ ਸਿਉਂਦੇ ਹੋ।
ਤੁਸੀਂ ਨਾ ਮੈਨੂੰ ਦਿਓ, ਮੈਂ ਸਵਾ ਕੇ ਦਿਆ ਕਰੂੰ ਤੁਹਾਡੇ।
ਨਹੀਂ, ਕੋਈ ਨਹੀਂ, ਆਵੇ ਕਿੱਡੀ ਛੇਤੀ ਸੀਤਾ, ਮੇਰੇ ਵਾਲੀ ਨੂੰ ਕਿਤੇ ਚੇਤਾ ਹੀ ਭੁੱਲ ਜਾਣਾ।
ਸੀਂਦੀ ਵੀ ਬੜੇ ਸੋਹਣੇ ਆ, ਐ ਸਫਾਈ ਨਾਲ ਬੜੇ ਸੋਹਣੇ ਸੂਟ।
ਨਹੀਂ, ਵੇਖ ਕੇ ਆ ਸੋਹਣੀ ਹੈ, ਇਹ ਸਾਰਾ ਸੂਟ ਬਹੁਤ ਸੋਹਣਾ ਫਿਰ।
ਸੋਹਣਾ ਵਾ ਨਾ?
ਚੱਲ ਪਾਇਆ ਵੀ ਬੜਾ ਹੀ ਫੱਬਣ ਡਿਆ ਵਾ।
ਚੱਲ ਮੈਂ ਨੌਂ ਧੀ ਦੀ ਰੀਝ ਕੀਤੀ ਆ ਤੇ ਪਾਉਣੀ ਆ ਤੇ ਅਗਲੀ ਆਖੂਗੀ ਵੀ ਮੈਂ ਸਵਾ ਕੇ ਦਿੱਤਾ ਤੇ ਮੰਮੀ ਪਾਉਂਦੀ ਆ।
ਨਹੀਂ, ਰੰਗ ਢੰਗ ਵੱਲੋਂ ਵੀ ਕੋਈ ਕਮੀ ਨਹੀਂ।
ਅੱਛਾ।
ਬਹੁਤ ਸੋਹਣਾ ਵਾ, ਹੈਂ।
ਫੇਰ ਤੇ ਵਧੀਆ।
ਮੇਰੀ ਭੈਣ ਨੂੰ ਕਿਤੇ ਨਜ਼ਰ ਹੀ ਨਾ ਲੱਗ ਜੇ।
ਲੈ ਦੱਸ, ਤੁਸੀਂ ਨਾ ਮਖੌਲ ਕਰਦੇ ਜੇ।
ਲੈ, ਮਖੌਲਾਂ ਵਾਲੀ ਕਿਹੜੀ ਗੱਲ ਵਾ?
ਤੇ ਤੁਸੀਂ ਵੀ ਸਵਾਇਆ ਹੁੰਦਾ ਤੇ ਅਸੀਂ ਇਕੱਠੀਆਂ ਪਾਉਂਦੀਆਂ ਅੱਜ।
ਚੱਲ ਕੋਈ ਨਹੀਂ, ਜਿੱਦਣ ਮੈਂ ਸਵਾ ਕੇ ਲਿਆਊਂ ਨਾ ਸੂਟ, ਉਦਣ ਫੇਰ ਤੁਸੀਂ ਪਾ ਲਿਓ ਕੋਈ।
ਚਲੋ ਠੀਕ ਵਾ, ਏਦਾਂ ਕਰ ਲਾਂਗੇ।
ਚਲੋ ਫਿਰ ਹੁਣ ਕੋਈ ਕੰਮ ਕਾਰ ਹੈਗਾ ਕਿ ਜਾਂ ਵਿਹਲੇ ਹੀ ਆ?
ਨਹੀਂ, ਹੁਣ ਵਿਹਲੇ ਹੀ ਆ, ਨੌਵਾਂ ਕੰਮ ਕਰਨ ਵਾਸਤੇ ਹੈਗੀਆਂ ਵਾ, ਅਸੀਂ ਬਾਹਰ ਜਾ ਕੇ ਬਹਿਨੇ ਆ। ਤੇ ਨਾਲੇ ਨਾ ਭੈਣ ਜੀ, ਆਹ ਜੁੱਤੀ ਵੇਖਿਓ ਮੇਰੀ ਸੋਹਣੀ ਆ?
ਬੜੀ ਸੋਹਣੀ ਹੈ।
ਮੇਰੀ ਨੌਂਹ ਨੇ ਲੈ ਕੇ ਦਿੱਤੀ।
ਇਹਨੂੰ ਪਾਉਣੀ ਆਂਦੀ ਆ?
ਆਹੋ, ਉਹਨੇ ਲੈ ਕੇ ਦਿੱਤੀ ਆ।
ਅੱਛਾ।
ਉਹ ਆਂਦੀ, ਮੰਮੀ, ਮੇਰੇ ਢਿੱਡ 'ਚ ਬੜੀਆਂ ਰੀਝਾਂ ਵਾ, ਮੈਂ ਸਾਰੀਆਂ ਰੀਝਾਂ ਲਾਹੁਣੀਆਂ ਤੁਹਾਡੀਆਂ।
ਚੱਲ ਭੈਣਾ, ਕਰਮਾਂ ਵਾਲੀ ਆ, ਮਹਾਰਾਜ ਤੇਰੀਆਂ ਰੀਝਾਂ ਡਿਆ ਲਾਹੁਣ।
ਸਹੀ ਗੱਲ।
ਚੱਲ ਸ਼ੁਕਰ।
ਨਾ ਮੇਰੇ ਢਿੱਡ 'ਚ ਬੜੀ ਰੀਝ ਹੁੰਦੀ ਸੀ ਵੀ ਰੱਬ ਮੈਨੂੰ ਧੀ ਦੇਵੇ, ਚੱਲ ਧੀ ਨਹੀਂ ਦਿੱਤੀ, ਧੀਆਂ ਵਰਗੀ ਨੂੰਹ ਦੇਤੀ ਰੱਬ ਨੇ ਮੈਨੂੰ।
ਚੱਲ ਵਧੀਆ ਵਧੀਆ ਵਾ।
ਆਹ।
ਕਿਤੇ ਚੰਗੇ ਕਰਮ ਕੀਤੇ ਸੀਗੇ।
ਸਹੀ ਗੱਲ ਵਾ।
ਨੂੰਹ ਮਿਲ ਗਈ ਵਧੀਆ, ਹੋਰ ਕੀ ਚਾਹੀਦਾ?
ਮੈਂ ਤੇ ਸ਼ੁਕਰ ਕਰਨੀ ਆ।
ਨੂੰਹ ਵੱਲੋਂ ਭੈਣਾ ਮੈਨੂੰ ਵੀ ਕੋਈ ਕਮੀ ਨਹੀਂ, ਮੇਰੀ ਵੀ ਨੂੰਹ ਬੜੀ ਬੜਾ ਸਾਥ ਦਿੰਦੀ ਆ।
ਨਹੀਂ, ਬੜੀ ਚੰਗੀ ਹੈ, ਬੜੀ ਚੰਗੀ ਆ। ਨਾ ਕਿਹੜੀ ਮਾੜੀ ਆ ਕਿਤੇ।
ਔਖੇ ਸੌਖੇ ਟਾਈਮ ਤੇ ਮੇਰੇ ਨਾਲ ਖਲੋਂਦੀ ਵਿਚਾਰੀ।
ਨਹੀਂ, ਬੜੀ ਚੰਗੀ ਆ।
ਹਾਂਜੀ।
ਹੁਣ ਕੋਈ ਨਹੀਂ, ਮਾਲਕ ਨੇ ਉਹਦੀ ਵੀ ਸੁਣ ਲੈਣੀ ਆ। ਜਿੰਨੇ ਜੋਗੀ ਹੈਗੀ, ਉਹ ਵੀ ਬਥੇਰਾ ਕਰਦੀ ਆ ਤੁਹਾਡਾ।
ਨਹੀਂ, ਚੱਲ ਕੋਈ ਗੱਲ ਨਹੀਂ ਹੈ।
ਆਹੋ, ਚਲੋ ਆਓ ਬਾਹਰ ਬਹੀਏ ਜਾ ਕੇ।
ਆ ਜਾਓ, ਇੱਥੇ ਤੇ ਗਰਮੀ ਬੜੀ ਆ ਤੇ।
ਆਹ।